ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਮੋਹਲਾਂ, ਸੀਜੀਐਮ ਕਾਲਜ ਮੋਹਲਾਂ ਵਿੱਚੋਂ ਪੜ੍ਹ ਕੇ ਮੋਹਲਾਂ ਦੇ ਅਰਮਾਨ ਬਾਠ ਨੇ ਕੀਤੀ ਐਨਡੀਏ ਦੀ ਪ੍ਰੀਖਿਆ ਪਾਸ। ਸੀਜੀਐਮ ਕਾਲਜ ਮੋਹਲਾਂ ਦੇ ਚੇਅਰਮੈਨ ਸਤਪਾਲ ਮੋਹਲਾਂ, ਜਸਪਾਲ ਸਿੰਘ ਸਰਪੰਚ ਮੋਹਲਾਂ, ਜਤਿੰਦਰ ਸੰਧੂ, ਜਰਮਨ ਸੰਧੂ, ਗਗਨ ਸੰਗਰਾਮੀ ਨੇ ਹਾਰ ਪਾ ਕੇ ਕੀਤਾ ਸਵਾਗਤ। ਅਰਮਾਨ ਸਿੰਘ ਦੇ ਪਿਤਾ ਬਲਵਿੰਦਰ ਸਿੰਘ ਬਾਠ ਨੂੰ ਦਿੱਤੀ ਵਧਾਈ। ਪਿੰਡ ਮੋਹਲਾਂ ਵਿੱਚ ਖੁਸ਼ੀ ਦੀ ਲਹਿਰ ਅਤੇ ਲੱਗਿਆ ਵਧਾਈਆਂ ਦੇਣ ਦਾ ਤਾਂਤਾ।
ਆਓ ਜੀ ਬਲਵਿੰਦਰ ਜੀ, ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ ਜੀ। ਬਲਵਿੰਦਰ ਸਿੰਘ ਜੀ। ਠੀਕ ਹੈ। ਆਓ। ਅੱਜ ਬੜੀ ਸਾਡੇ ਮਾਣ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਆ ਕਿ ਸੀਜੀਐਮ ਕਾਲਜ ਤੇ ਸੀਜੀਐਮ ਸਕੂਲ ਦੇ ਵਿੱਚ ਸਾਡਾ ਆਪਣਾ ਬੱਚਾ, ਮੇਰਾ ਭਤੀਜਾ, ਮੇਰੇ ਛੋਟੇ ਭਰਾ ਬਲਵਿੰਦਰ ਸਿੰਘ ਬਿੰਦੂ ਬਾਠ ਦਾ ਬੇਟਾ ਅਰਮਾਨ ਬਾਠ, ਜੋ ਸੀਜੀਐਮ ਸਕੂਲ ਦੇ ਵਿੱਚ ਪੜ੍ਹਿਆ ਸੀ, ਇਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਸੈਨਿਕ ਪਬਲਿਕ ਸਕੂਲ ਕਪੂਰਥਲੇ ਵਿੱਚ ਪੜ੍ਹਿਆ। ਸਾਨੂੰ ਬੜੇ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਐਨਡੀਏ ਦਾ, ਯੂਪੀਐਸਸੀ ਦਾ ਜੋ ਪੇਪਰ ਹੋਇਆ ਸੀ ਇਸ ਵਾਰ, ਉਸ ਦੇ ਵਿੱਚੋਂ ਇਸ ਨੇ 256ਵਾਂ ਰੈਂਕ ਹਾਸਲ ਕਰਕੇ ਹਿੰਦੁਸਤਾਨ ਦੇ ਵਿੱਚ ਸਾਡਾ ਜਿਹੜਾ ਨਾਮ ਉੱਚਾ ਕੀਤਾ ਹੈ। ਇਹ ਬੱਚਾ ਹੁਣ ਭਾਰਤੀ ਫੌਜ ਦੀ ਸੇਵਾ ਵਿੱਚ ਜਾਏਗਾ ਔਰ ਪਿੰਡ ਮੋਹਲਾਂ ਦਾ ਨਾਮ ਉੱਚਾ ਕਰੇਗਾ। ਇਸ ਇਲਾਕੇ ਦੇ ਲਈ, ਸਾਡੇ ਪੂਰੇ ਜ਼ਿਲ੍ਹੇ ਲਈ, ਸਾਡਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਧਰਤੀ ਦਾ ਜਿਹੜਾ ਹੈ, ਉੱਥੋਂ ਦੇ ਅਸੀਂ ਵਸਨੀਕ ਆ। ਇਹ ਬੇਟਾ ਸਾਡਾ ਇਸ ਪਿੰਡ ਦੇ ਵਿੱਚ ਉੱਠ ਕੇ, ਸਾਡਾ ਜਿਹੜਾ ਇੱਕ ਬਿਲਕੁਲ ਪੇਂਡੂ ਏਰੀਆ, ਪੇਂਡੂ ਏਰੀਆ ਦਾ ਜਿਹੜਾ ਕਾਲਜ ਸੰਸਥਾ, ਅਸੀਂ ਸਾਰੇ ਪਰਿਵਾਰ ਜੁੜੇ ਹੋਏ ਹਾਂ। ਸਾਡੇ ਨਾਲ ਮੇਰੇ ਚਾਚਾ ਜੀ ਜਸਪਾਲ ਸਿੰਘ ਜੀ ਔਰ ਜਰਮਨ ਜੀ ਔਰ ਨਾਲ ਹੀ ਰਾਜਾ ਜੀ, ਅਸੀਂ ਲੰਬੇ ਸਮੇਂ ਤੋਂ ਸਾਰੇ ਜਾਣੇ ਇਸ ਇਲਾਕੇ ਦੇ ਵਿੱਚ ਵੈਸੇ ਵੀ ਸੇਵਾਵਾਂ ਦੇ ਰਹੇ ਹਾਂ, ਪਰ ਇਸ ਬੱਚੇ ਦਾ ਅੱਗੇ ਜਾਣਾ ਸਾਡੇ ਕਾਲਜ ਵਾਸਤੇ, ਸੰਸਥਾ ਵਾਸਤੇ, ਪਿੰਡ ਵਾਸਤੇ, ਇਲਾਕੇ ਵਾਸਤੇ ਬੜੀ ਵੱਡੀ ਵੱਡੀ ਤੇ ਵਧੀਆ ਗੱਲ ਹੈ ਕਿ ਅਰਮਾਨ ਬਾਠ ਜਿਹੜਾ ਹੁਣ ਹੈ ਐਨਡੀਏ ਟੈਸਟ ਕਲੀਅਰ ਕਰ ਲਿਆ ਔਰ ਲੈਫਟੀਨੈਂਟ ਬਣੇਗਾ ਔਰ ਫੌਜ ਦੇ ਵਿੱਚ ਅਸੀਂ ਆਸ ਕਰਦੇ ਹਾਂ ਵੀ ਇਹ ਕਰਨਲ, ਜਨਰਲ ਤੇ ਵੱਡੇ ਅਹੁਦਿਆਂ ਵਿੱਚ ਹੋ ਕੇ ਜਿੱਥੇ ਦੇਸ਼ ਦੀ ਸੇਵਾ ਕਰੇ ਔਰ ਉੱਥੇ ਚੰਗੇ ਪੂਰਨੇ ਪਾਵੇ। ਜਿਸ ਤਰ੍ਹਾਂ ਸਾਡੇ ਪਿੰਡ ਤੇ ਇਲਾਕੇ ਦੇ ਹੋਰ ਵੀ ਬਹੁਤ ਸਾਰੇ ਲੋਕ ਜਿਹੜੀਆਂ ਚੰਗੀਆਂ ਸੇਵਾਵਾਂ ਦੇ ਵਿੱਚ ਨੇ, ਉਸੇ ਤਰ੍ਹਾਂ ਅਰਮਾਨ ਬਾਠ ਤੋਂ ਸਾਨੂੰ ਆਸ ਹੈ। ਇਸ ਕਰਕੇ ਇਸ ਬੱਚਾ ਜਿਹੜਾ ਹੋਰ ਬਹੁਤ ਤਰੱਕੀ ਕਰੇ ਤੇ ਇਸ ਨੂੰ ਵੇਖ ਕੇ ਅਸੀਂ ਇਹ ਵੀ ਆਸ ਜਗਾਉਣੇ ਆ ਵੀ ਜੋ ਸਾਡੇ ਮੁਲਕ ਦੇ ਲੋਕ ਦੇਸ਼ ਛੱਡ ਕੇ ਜਾ ਰਹੇ ਆ, ਪੰਜਾਬੀ ਜਾਂ ਦੇਸ਼ ਛੱਡ ਕੇ ਜਾ ਰਹੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਨਹੀਂ ਭਾਈ, ਸਾਡੇ ਦੇਸ਼ 'ਚ ਵੀ ਬਹੁਤ ਕੁਝ ਹੈਗਾ। ਜੇ ਇਸ ਬੱਚੇ ਨੇ ਇੰਨਾ ਕੁਝ ਪ੍ਰਾਪਤ ਕੀਤਾ, ਇੱਕ ਸਧਾਰਨ ਘਰ ਚੋਂ ਉੱਠ ਕੇ, ਇੱਕ ਆਮ ਪਿੰਡ ਚੋਂ ਉੱਠ ਕੇ ਆਮ ਪਿੰਡ 'ਚੋਂ ਉੱਠ ਕੇ ਕੀਤਾ ਆ। ਬਾਕੀ ਬੱਚੇ ਵੀ ਜੇ ਦ੍ਰਿੜਤਾ ਨਾਲ ਕੁਝ ਕਰਨਾ ਚਾਹਣ ਤੇ ਕਰ ਸਕਦੇ ਆ। ਇਰਾਦੇ ਦ੍ਰਿੜ ਚਾਹੀਦੇ ਆ, ਹਿੰਮਤ ਅੱਗੇ ਲਕਸ਼ਮੀ ਤੇ ਪੱਖੇ ਅੱਗੇ ਪੌਣ, ਇਹੋ ਸਾਡੇ ਬੱਚੇ ਨੇ ਕਰ ਵਿਖਾਇਆ ਹੈ। ਤੇ ਆਸ ਹੈ ਕਿ ਇਸ ਤੋਂ ਲੋਕ ਵੀ ਸਿੱਖਣਗੇ ਤੇ ਬੱਚਾ ਵੀ ਤਰੱਕੀ ਕਰੇਗਾ। ਤੇ ਬਲਵਿੰਦਰ ਸਿੰਘ ਬਾਠ ਨੂੰ ਅਸੀਂ ਫਿਰ ਇੱਕ ਵਾਰ ਵਧਾਈ ਦਿੰਦੇ ਹਾਂ, ਜਿਸ ਨੇ ਮਿਹਨਤ ਨਾਲ ਇਸ ਬੱਚੇ ਨੂੰ, ਕਿਉਂਕਿ ਪਰਿਵਾਰ ਦਾ, ਇਸ ਦੀ ਮੰਮੀ ਦਾ, ਬਲਜੀਤ ਕੌਰ ਦਾ, ਪੂਰੇ ਪਰਿਵਾਰ ਦਾ, ਦਾਦੇ ਦਾਦੀ ਦਾ ਔਰ ਸਾਰਿਆਂ ਦਾ ਆਸ਼ੀਰਵਾਦ ਸੀ ਇਹਦੇ ਤੇ, ਤਾਂ ਕਰਕੇ ਇਸ ਬੱਚੇ ਨੇ ਤਰੱਕੀ ਕੀਤੀ ਆ। ਤੇ ਇਸ ਦੀ ਭੈਣ ਵੱਡੀ ਜਿਹੜੀ ਆ ਕੈਨੇਡਾ 'ਚ ਆ, ਉਹ ਵੀ ਬਹੁਤ ਹੁਸ਼ਿਆਰ ਸੀ। ਤੇ ਬਹੁਤ ਵਧੀਆ ਇਹ ਗੱਲ ਹੋਈ ਆ ਕਿ ਇਹ ਪਰਿਵਾਰ ਹੋਰ ਤਰੱਕੀ ਕਰੇ, ਅਸੀਂ ਇਹੋ ਆਸ ਕਰਦੇ ਹਾਂ।
ਬਲਵਿੰਦਰ ਸਿੰਘ ਜੀ, ਤੁਹਾਡਾ ਬੇਟਾ ਅੱਜ ਬਹੁਤ ਤਰੱਕੀ ਕਰਕੇ ਲੈਫਟੀਨੈਂਟ ਬਣਨ ਜਾ ਰਿਹਾ ਹੈ, ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਦੇਖੋ ਜੀ, ਜਦੋਂ ਬੱਚੇ ਤਰੱਕੀ ਕਰਦੇ ਆ, ਬੱਚੇ ਆਪਣੇ ਸੁਪਨਿਆਂ ਨੂੰ ਪੂਰਾ ਕਰਦੇ ਆ, ਤਾਂ ਸੁਭਾਵਿਕ ਜਿਹੀ ਗੱਲ ਆ ਕਿ ਮਾਂ-ਬਾਪ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਉਹ ਪਲ ਅੱਜ ਮੈਂ ਵੀ ਮਹਿਸੂਸ ਕਰ ਰਿਹਾ ਕਿ ਮੇਰੇ ਬੇਟੇ ਨੇ ਮਿਹਨਤ ਕਰਕੇ ਮੇਰਾ, ਮੇਰੇ ਪਿੰਡ ਦਾ, ਸਾਡੀ ਸੀਜੀਐਮ ਕਾਲਜ ਸੰਸਥਾ ਹੈ, ਜਾਂ ਮੇਰੇ ਚਾਚਾ ਜੀ ਸਰਪੰਚ ਜਸਪਾਲ ਸਿੰਘ ਆ, ਮੇਰੇ ਦੋਸਤ ਆ, ਮਿੱਤਰ ਆ, ਜਰਮਨ ਸਿੰਘ ਸੰਧੂ ਆ, ਜਤਿੰਦਰ ਸਿੰਘ ਆ, ਨਿਸ਼ਾਨ ਸਿੰਘ ਸੰਧੂ, ਅਸੀਂ ਮੁੱਢ ਤੋਂ ਇਕੱਠੇ ਕੰਮ ਕਰਦੇ ਆ ਰਹੇ ਹਾਂ। ਸੋ ਸਾਰਿਆਂ ਦਾ ਹੀ, ਸਾਰੇ ਇਸ ਨੂੰ ਐਪਰੀਸ਼ੀਏਟ ਕਰਦੇ ਹੁੰਦੇ ਸੀ ਕਿ ਆਪਣੀ ਲਾਈਨ ਨਾ ਛੱਡੀਂ। ਸੋ ਛੇਵੀਂ ਕਲਾਸ ਤੋਂ ਹੀ ਇਸ ਨੇ ਮਨ ਬਣਾ ਲਿਆ ਸੀ ਕਿ ਮੈਂ ਡਿਫੈਂਸ ਦੇ ਵਿੱਚ ਜਾਣਾ। ਸੋ ਅੱਜ ਇਹਨੇ ਉਹ ਪੂਰਾ ਕਰ ਵਿਖਾਇਆ ਤੇ ਮੈਂ ਬਹੁਤ ਖੁਸ਼ ਹਾਂ।
ਜਿਹੜੀ ਮੁੱਢਲੀ ਪੜ੍ਹਾਈ ਹੈ, ਸਕੂਲ ਦੀ ਪੜ੍ਹਾਈ ਹੈ, ਉਹ ਵੀ ਇਹਨੇ ਸੀਜੀਐਮ ਚ ਕੀਤੀ ਹੈ ਜਾਂ ਸਰਕਾਰੀ ਸਕੂਲ ਜਾਂ ਕਿਤੇ ਹੋਰ?
ਨਹੀਂ ਜੀ ਨਹੀਂ, ਪਹਿਲੇ ਹੀ ਜਦੋਂ ਸਟਾਰਟਿੰਗ ਸੀਜੀਐਮ ਕਾਲਜ ਤੇ ਸਕੂਲ ਇਕੱਠਾ ਹੀ ਸੀ। ਇਹ ਇੱਥੇ ਹੀ ਤੀਸਰੀ ਚੌਥੀ ਕਲਾਸ ਤੱਕ ਇੱਥੇ ਪੜ੍ਹਿਆ, ਫਿਰ ਇੱਕ ਸਾਲ 2 ਸਾਲ ਮੇਰੇ ਖਿਆਲ ਮਲੋਟ ਜੀਟੀਬੀ ਸਕੂਲ ਚਲਾ ਗਿਆ, ਉਸ ਤੋਂ ਬਾਅਦ ਸੈਨਿਕ ਸਕੂਲ ਕਪੂਰਥਲਾ ਚਲਾ ਗਿਆ। ਕਪੂਰਥਲਾ ਦਾ ਵੀ ਬਹੁਤ ਹੀ ਵਧੀਆ ਸਟਾਫ ਆ, ਸਟਾਫ ਨੇ ਬੱਚਿਆਂ ਤਰ੍ਹਾਂ ਪੜ੍ਹਾਇਆ, ਮਿਹਨਤ ਕਰਾਈ ਆ, ਉਹਨਾਂ ਨੂੰ ਵੀ ਬਰਾਬਰ ਦਾ ਹੀ ਸਿਹਰਾ ਜਾਂਦਾ ਜਿੰਨਾ ਕਿ ਸੀਜੀਐਮ ਕਾਲਜ ਨੂੰ ਜਾਂ ਜੀਟੀਬੀ ਸਕੂਲ ਨੂੰ।
ਪਰਿਵਾਰ ਦੀ ਪਿੱਠ ਭੂਮੀ ਜਾਂ ਕੀ ਸੀ, ਉਹਦੇ ਲਈ ਤੁਹਾਨੂੰ ਕੀ ਮਿਹਨਤ ਕਰਨੀ?
ਦੇਖੋ ਜੀ, ਅਸੀਂ ਇੱਕ ਸਧਾਰਨ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਅਸੀਂ ਪਲਾਇਨ ਕਰਕੇ ਆਇਆ ਹੋਇਆ ਪਰਿਵਾਰ ਹਾਂ, ਪਾਕਿਸਤਾਨ ਚੋਂ ਇੱਥੇ ਆ ਕੇ ਵਸਿਆ। ਮਿੱਡਾ ਪਿੰਡ ਆ, ਨਾਲਲਾ ਪਿੰਡ ਆ ਮੇਰੇ ਪਿੰਡ ਦੇ, ਉੱਥੋਂ ਅਸੀਂ ਮੋਹਲਾਂ ਆਏ। ਹੌਲੀ ਹੌਲੀ ਮੇਰੇ ਦਾਦਾ ਜੀ ਦੇ ਪੰਜ ਪੁੱਤਰ ਸਨ, ਸੋ ਆਪਦੇ ਆਪਦੇ ਘਰਾਂ 'ਚ ਸਾਰੇ ਵਧੀਆ ਖੁਸ਼ੀ ਵਸਦੇ ਆ। ਉਸ ਤੋਂ ਬਾਅਦ ਅਸੀਂ ਸੁਪਨਾ ਦੇਖਿਆ ਸੀ ਵੀ ਚਲੋ ਖੇਤੀ ਨਾਲੋਂ ਹਟ ਕੇ ਕੁਛ ਅਲੱਗ ਵੀ ਕੀਤਾ ਜਾਵੇ। ਤੇ ਉਸ ਤੋਂ ਕੁਛ ਬੱਚੇ ਦੇ ਵੀ ਮੁੱਢ ਤੋਂ ਸ਼ੌਂਕ ਸੀ। ਮੈਨੂੰ ਅੱਜ ਉਹ ਗੱਲ ਯਾਦ ਆਉਂਦੀ ਆ ਵੀ ਜਦੋਂ ਕਦੇ ਅਸੀਂ ਸੜਕ ਦੇ ਉੱਪਰ ਜਾਂ ਅਸੀਂ ਰਿਸ਼ਤੇਦਾਰੀ ਜਾਂ ਸ਼ਹਿਰ ਕਸਬੇ ਅਸੀਂ ਸਫ਼ਰ ਕਰਨ ਜਾਣਾ ਹੁੰਦਾ ਤਾਂ ਇਸ ਨੂੰ ਹਰੀ ਗੱਡੀ, ਜਿਸ ਨੂੰ ਜਿਪਸੀ ਡਿਫੈਂਸ ਦੀ ਗੱਡੀ ਕਿਹਾ ਜਾਂਦਾ ਜੀ, ਉਹ ਦਿਸ ਜਾਣੀ ਤਾਂ ਇਸ ਨੇ ਕਹਿਣਾ, "ਪਾਪਾ, ਇਹਦੇ ਮਗਰ ਮਗਰ ਜਾਣਾ ਹੈ," ਤੇ ਅਸੀਂ ਫੋਲੋ ਕਰਦੇ। ਅਸੀਂ ਸ਼ਾਇਦ ਉਧਰ ਨੂੰ ਜਾਣਾ ਵੀ ਨਾ ਹੁੰਦਾ ਤਾਂ 2-4 ਕਿਲੋਮੀਟਰ ਮੈਂ ਬੱਚੇ ਦੀ ਖੁਸ਼ੀ ਵਾਸਤੇ ਉਹਦੇ ਮਗਰ ਜਾਣਾ। ਤੇ ਮੁੱਢ ਤੋਂ ਹੀ ਇਹਦੇ ਵਿੱਚ ਸੀ, ਇਹਦੇ ਦਿਮਾਗ ਦੇ ਵਿੱਚ ਮੈਂ ਡਿਫੈਂਸ ਲਾਈਨ ਦੇ ਵਿੱਚ ਜਾਣਾ, ਇਸ ਨੂੰ ਚੰਗਾ ਲੱਗਦਾ ਸੀ। ਸੋ ਅੱਜ ਬੱਚੇ ਦੀ ਉਹ ਜਿਹੜੀ
ਜਦੋਂ ਸੈਨਿਕ ਸਕੂਲ ਦੇ ਵਿੱਚ ਗਿਆ, ਤੁਹਾਨੂੰ ਉਹਦੇ ਲਈ ਕਿੰਨੀ ਕੁ ਮਿਹਨਤ ਕਰਨੀ ਪਈ, ਜਾਂ ਜੇ ਪੇਂਡੂ ਤੌਰ ਤੇ ਸੀਗਾ, ਉਹਦੇ ਲਈ ਜਾਣ ਲਈ ਕੋਈ ਪ੍ਰੇਰਨਾ ਸਰੋਤ ਕਿਵੇਂ ਬਣਿਆ ਜਾਂ ਤੁਹਾਨੂੰ ਕਿੱਦਾਂ ਗਾਈਡਲਾਈਨ ਮਿਲੀ?
ਦੇਖੋ ਸੰਧੂ ਸਾਹਿਬ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਆਪਾਂ ਜਿਹੜੇ ਲੋਕ ਆ, ਅਸੀਂ ਪੇਂਡੂ ਲੋਕ ਆ, ਸਾਡੇ ਜਿਹੜੇ ਵਸੀਲੇ ਕੋਈ ਬਾਹਲੇ ਜ਼ਿਆਦੇ ਨਹੀਂ, ਸਾਨੂੰ ਬਹੁਤ ਘੱਟ, ਅਸੀਂ ਵੀ ਘੱਟ ਪੜ੍ਹੇ ਹੋਣ ਕਰਕੇ ਘੱਟ ਪੜ੍ਹੇ ਲਿਖੇ ਹੋਣ ਕਰਕੇ ਕੋਈ ਬਾਹਲੀ ਜ਼ਿਆਦਾ ਨੌਲੇਜ ਨਹੀਂ ਰੱਖਦੇ ਸੀ। ਸਰਦਾਰ ਸਤਪਾਲ ਜੀ ਮੋਹਲਾਂ ਸਾਹਿਬ ਜਿਵੇਂ ਇਹ ਹੈਗੇ ਆ, ਤੇ ਜਿਵੇਂ ਸਾਡਾ ਇੱਕ ਦੋਸਤ ਆ ਹਰਮਨ ਸੰਧੂ ਕੈਨੇਡਾ ਵਸਿਆ ਹੋਇਆ, ਬਹੁਤ ਵੀ ਸਾਡੇ ਉਹਨਾਂ ਨਾਲ ਨਜ਼ਦੀਕੀ ਸੰਬੰਧ ਸੀ, ਉਹ ਇਹਨਾਂ ਨੂੰ ਲਗਭਗ ਬੱਚੇ ਨੂੰ ਸਮਝਾਉਂਦੇ ਰਹਿੰਦੇ, ਤੂੰ ਏਦਾਂ ਕਰੀਂ, ਏਦਾਂ ਕਰੀਂ। ਸੋ ਸੱਜਣਾ ਮਿੱਤਰਾਂ ਨੇ ਕੁਛ ਨਾ ਕੁਛ ਗਾਈਡ ਕੀਤਾ ਵੀ ਐਸ ਡਿਫੈਂਸ ਲਾਈਨ ਵਾਸਤੇ ਇੱਥੇ ਸਕੂਲ ਹੈਗਾ। ਅਸੀਂ ਉਹਦਾ ਵੀ ਟੈਸਟ ਉਦੋਂ ਭਰਾਇਆ ਬੱਚੇ ਤੋਂ, ਟੈਸਟ ਕਲੀਅਰ ਕੀਤਾ। ਉਸ ਤੋਂ ਬਾਅਦ ਮੈਡੀਕਲ ਵਗੈਰਾ ਹੋਇਆ ਤਾਂ ਫਿਰ ਇਹਦੀ ਉੱਥੇ ਐਡਮਿਸ਼ਨ ਹੋਈ ਤੇ ਉਸ ਤੋਂ ਬਾਅਦ ਚਲੋ ਸਾਲ ਟੂ ਸਾਲ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਐਨਡੀਏ ਵਗੈਰਾ ਦੇ ਟੈਸਟ ਹੋਏ ਤੇ ਬੱਚੇ ਨੇ ਕਲੀਅਰ ਕੀਤਾ ਤੇ ਅੱਜ ਆਪਣੇ ਸੁਪਨੇ 'ਚ ਪੂਰਾ ਉਤਰਿਆ।
ਪਰਿਵਾਰ ਕੀ ਮਹਿਸੂਸ ਕਰ ਰਿਹਾ?
ਦੇਖੋ ਜੀ, ਪਰਿਵਾਰ ਸਾਡਾ ਬਹੁਤ ਖੁਸ਼ ਆ। ਪਰਿਵਾਰ ਦੇ ਨਾਲ ਮੇਰਾ ਪਰਿਵਾਰ, ਸਾਰਾ ਪਿੰਡ ਹੀ ਮੇਰਾ ਪਰਿਵਾਰ ਹੈ। ਮੈਂ ਜਦੋਂ ਦਾ ਇਹ ਖਬਰ ਸੁਣੀ ਜਾਂ ਲੋਕਾਂ ਨੂੰ ਜਾਂ ਮੇਰੇ ਪਿੰਡ ਦੇ ਬਸ਼ਿੰਦਿਆਂ ਨੂੰ ਪਤਾ ਲੱਗਿਆ ਤੇ ਵਧਾਈਆਂ ਦਾ ਤਾਂਤਾ ਲੱਗਿਆ, ਮੈਂ ਵੀ ਬਹੁਤ ਖੁਸ਼ ਹਾਂ। ਪਰ ਮੈਂ ਇਹ ਗੱਲ ਕਹੂੰਗਾ ਵੀ ਬੱਚਾ ਮੇਰਾ ਜਾਂ ਸਾਡੇ ਪਰਿਵਾਰ ਦਾ ਇਕੱਲਾ ਨਹੀਂ ਹੈ, ਹੁਣ ਇਹ ਮੋਹਲਾਂ ਪਿੰਡ ਦਾ ਬੱਚਾ ਬਣ ਚੁੱਕਿਆ।
ਸਕੂਲ ਵੱਲੋਂ ਤਾਂ ਤੁਹਾਨੂੰ ਸਹਿਯੋਗ ਮਿਲਿਆ ਮਿਲਿਆ, ਪਿੰਡ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ?
ਪਿੰਡ ਤੋਂ ਹਰੇਕ ਬੰਦੇ ਨੇ ਐਪਰੀਸ਼ੀਏਟ ਕੀਤਾ। ਜਦੋਂ ਇਹ ਛੇਵੀਂ ਕਲਾਸ ਦੇ ਵਿੱਚ ਲੱਗਿਆ ਸੀ ਉੱਥੇ ਜਾ ਕੇ, ਤੇ ਲੋਕਾਂ ਨੇ ਉਦੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਸੀ, ਚਲੋ ਬੱਚਾ ਅਫਸਰ ਬਣੂਗਾ। ਸੋ ਦੁਆਵਾਂ ਸੀ ਲੋਕਾਂ ਦੀਆਂ, ਪਿੰਡ ਦੇ ਲੋਕਾਂ ਦਾ ਪੂਰਾ ਸਾਥ ਸੀ, ਲੋਕ ਐਪਰੀਸ਼ੀਏਟ ਕਰਦੇ ਸੀ ਤੇ ਅੱਜ ਜੋ ਹੋਇਆ ਹੈ।
ਬੇਟਾ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਇੰਨੇ ਉੱਚੇ ਅਹੁਦੇ ਤੇ ਤੁਸੀਂ ਪਹੁੰਚੇ ਹੋ, ਲੈਫਟੀਨੈਂਟ ਬਣਨ ਜਾ ਰਹੇ ਹੋ, ਤੁਸੀਂ ਅੱਜ ਕਿਵੇਂ ਮਹਿਸੂਸ ਕਰ ਰਹੇ ਹੋ?
ਅੰਕਲ, ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਆਪਦਾ ਸੁਪਨਾ ਪੂਰਾ ਕੀਤਾ, ਬਟ ਮੇਰੇ ਨਾਲ ਨਾਲ ਮੇਰੇ ਪੇਰੈਂਟਸ ਦਾ, ਮੇਰੇ ਪਿੰਡ ਦੇ ਵਾਸੀਆਂ ਦਾ, ਮੇਰੇ ਦੋਸਤਾਂ ਦਾ, ਮੇਰੇ ਟੀਚਰਸ ਦਾ, ਸਾਰਿਆਂ ਦਾ ਇਹ ਸੁਪਨਾ ਸੀ। ਮੇਰੀ ਖੁਦ ਦੀ ਖੁਸ਼ੀ ਨਾਲੋਂ ਜ਼ਿਆਦਾ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਆਪਦੇ ਨਾਲ ਜੁੜੇ ਹੋਏ ਇਹਨਾਂ ਸਾਰੇ ਲੋਕਾਂ ਦਾ ਸੁਪਨਾ ਪੂਰਾ ਕਰ ਸਕਿਆ।
ਤੁਹਾਨੂੰ ਤੁਹਾਡੇ ਪੇਰੈਂਟਸ ਦਾ, ਤੁਹਾਡੇ ਟੀਚਰਸ ਦਾ, ਤੁਹਾਡੇ ਪਿੰਡ ਦਾ, ਪਿੰਡ ਦੇ ਮੋਹਤਬਰ ਸੱਜਣਾਂ ਦਾ ਤੇ ਜਸਪਾਲ ਸਿੰਘ ਜੀ ਸਰਪੰਚ ਸਾਹਿਬ ਖੜੇ ਆ, ਇਹਨਾਂ ਦਾ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ?
ਜੀ, ਸ਼ਾਇਦ ਹੀ ਮੇਰੀ ਜ਼ਿੰਦਗੀ ਦਾ ਕੋਈ ਮੇਰੇ ਨਾਲ ਜੁੜੇ ਹੋਏ ਐਵੇਂ ਦੇ ਇਨਸਾਨ ਨੇ ਜਿਨ੍ਹਾਂ ਦੀ ਮੈਨੂੰ ਸਪੋਰਟ ਨਹੀਂ ਮਿਲੀ। ਮੇਰੇ ਪਿੰਡ ਦੇ ਵਾਸੀ, ਮੇਰੇ ਪੇਰੈਂਟਸ, ਮੇਰੇ ਦੋਸਤ, ਮੇਰੇ ਟੀਚਰਸ, ਜਿਵੇਂ ਕਿ ਮੈਂ ਪਹਿਲਾਂ ਮੈਂਸ਼ਨ ਕੀਤਾ, ਇਹਨਾਂ ਦੇ ਸਾਰਿਆਂ ਦੀ ਸਪੋਰਟ ਸੀ। ਤੇ ਜਿੱਥੋਂ ਤੱਕ ਮੈਂ ਐਜੂਕੇਸ਼ਨ ਦੀ ਗੱਲ ਕਰਾਂ ਤਾਂ ਸੀਜੀਐਮ ਸਕੂਲ ਮੋਹਲਾਂ, ਜੀਟੀਬੀ ਸਕੂਲ ਮਲੋਟ ਤੇ ਸੈਨਿਕ ਸਕੂਲ ਕਪੂਰਥਲਾ, ਇਹਨਾਂ ਸਕੂਲਸ ਨੇ ਮੈਨੂੰ ਟ੍ਰੇਨ ਕੀਤਾ, ਜਿਹਦੇ ਕਰਕੇ ਮੈਂ ਟੈਸਟ ਕਲੀਅਰ ਕਰਨ ਦੇ ਏਬਲ ਹੋਇਆ।
ਓਕੇ।